ਵਾਪਰੀ ਆ ਹੋਟਲ ਦੀ, ਉਹ ਉਸ ਦੇ ਸੰਬੰਧ ਦੇ ਵਿੱਚ ਅਸੀਂ SSP ਸਾਹਿਬ ਨੂੰ ਹੁਣ ਮਿਲੇ ਆ, ਉਹਨਾਂ ਨੂੰ ਇੱਕ ਦਰਖਾਸਤ ਵੀ ਜਿਹੜੀ ਦਿੱਤੀ ਹੈ ਤੇ ਉਹਦੇ ਸੰਬੰਧ ਦੇ ਵਿੱਚ ਅਸੀਂ ਅੱਜ ਉਹਨਾਂ ਨੂੰ ਮਿਲਣ ਦੇ ਵਾਸਤੇ ਆਏ ਸੀ। ਉਹਨਾਂ ਨੇ ਸਾਨੂੰ ਵਿਸ਼ਵਾਸ ਵੀ ਦਵਾਇਆ ਵੀ ਉਹ ਇਹ ਸਾਰੀ ਇਸ ਚੀਜ਼ ਦੀ ਜਿਹੜੀ ਹੈ ਇਨਕੁਆਇਰੀ ਆ ਉਹ ਕੀਤੀ ਜਾਊਗੀ, ਕਿਉਂਕਿ ਕੁਝ ਕੁ ਸੀਗੀਆਂ ਜਿਹੜੀਆਂ ਕਿ ਸੋਸ਼ਲ ਮੀਡੀਆ ਦੇ ਵਿੱਚ ਵੀਡੀਓ ਪਈਆਂ ਸੀਗੀਆਂ ਜਾਂ ਖਬਰਾਂ ਪਈਆਂ ਸੀ, ਜਿਹਦੇ ਵਿੱਚ ਸਿੱਧਾ ਸਿੱਧਾ ਨਿਹੰਗ ਸਿੰਘਾਂ ਤੇ ਜਿਹੜਾ ਅਟੈਕ ਕੀਤਾ ਗਿਆ ਸੀਗਾ। ਤੇ ਅਸੀਂ ਉਹਦੇ ਵਾਸਤੇ ਅੱਜ ਪ੍ਰਸ਼ਾਸਨ ਨੂੰ ਮਿਲੇ ਆ, SSP ਸਾਹਿਬ ਨੂੰ, ਜਿਨ੍ਹਾਂ ਨੇ ਕਿ ਸਾਨੂੰ ਵਿਸ਼ਵਾਸ ਦਿਵਾਇਆ ਵੀ ਉਹ ਪੂਰੀ ਪੂਰੀ ਇਨਕੁਆਇਰੀ ਕਰਾਉਣਗੇ ਤੇ ਜਿਹੜਾ ਬਣਦਾ ਇਨਸਾਫ ਆ ਉਹ ਦਿੱਤਾ ਜਾਵੇਗਾ। ਕਿਉਂਕਿ ਇਹ ਜਿਹੜੇ ਹੋਟਲ ਚੱਲਦੇ ਨੇ ਨਾ, ਇਹ ਬਹੁਤੇ ਹੋਟਲ ਨੇ ਜਿਹੜੇ ਕਿ ਗੈਰ ਕਾਨੂੰਨੀ ਚੱਲ ਰਹੇ ਨੇ, ਜਿਨ੍ਹਾਂ ਦੇ ਕੋਲੇ ਕੋਈ ਅਥਾਰਟੀ ਨਹੀਂ ਹੈਗੀ, ਕੋਈ ਉਹਨਾਂ ਨੂੰ ਜਿਹੜਾ ਆਪਣਾ ਸਰਕਾਰ ਵੱਲੋਂ ਕੋਈ ਮਾਨਤਾ ਨਹੀਂ ਹੈਗੀ, ਇਹ ਆਪਣੇ ਪੱਧਰ ਤੇ ਚੱਲਦੇ ਨੇ। ਇਹ ਜਿਹੜਾ ਮੋਗੇ ਦਾ ਹੋਟਲ ਆ ਜਿਹਦੇ ਵਿੱਚ ਪਰਸੋਂ ਘਟਨਾ ਵਾਪਰੀ ਆ, ਇਹ ਹੋਟਲ ਪਹਿਲਾਂ 3 ਵਾਰੀ ਜਿਹੜਾ ਉਹ ਬੈਨ ਹੋ ਚੁੱਕਿਆ ਹੈ, ਪਰ ਚੌਥੀ ਵਾਰੀ ਫਿਰ ਉਹ ਜਿਹੜਾ ਦੁਬਾਰਾ ਓਪਨ ਹੋਇਆ ਹੈ। ਇਹ ਚੌਥੀ ਵਾਰੀ ਓਪਨ ਹੋਇਆ ਤਾਂ ਕਿਵੇਂ ਹੋਇਆ ਤੇ ਇਹਦੇ ਪਿੱਛੇ ਕਿਹਦਾ ਹੱਥ ਹੈ? ਤੇ ਇਹਦੇ ਵਿੱਚ ਜਿਹੜਾ ਦੇਹ ਵਪਾਰ ਦਾ ਇਹਨਾਂ ਹੋਟਲਾਂ ਦੇ ਵਿੱਚ ਧੰਦਾ ਚੱਲਦਾ, ਜਿਹੜੀਆਂ 12-12 13-13 ਸਾਲ ਦੀਆਂ ਛੋਟੀ ਉਮਰ ਦੀਆਂ ਸਕੂਲਾਂ ਵਾਲੀਆਂ ਬੱਚੀਆਂ ਨੇ ਜਿਹੜੀਆਂ ਉਹ ਆਉਂਦੀਆਂ ਨੇ। ਕਿਉਂਕਿ ਪ੍ਰਸ਼ਾਸਨ ਨੇ ਪਹਿਲਾਂ 3 ਵਾਰੀ ਇਹਨੂੰ ਬੈਨ ਕੀਤਾ, 3 ਵਾਰੀ ਬੈਨ ਕਰਨ ਦੇ ਬਾਵਜੂਦ ਚੌਥੀ ਵਾਰੀ ਚੱਲਿਆ ਤੇ ਉਹ ਇਸ ਚੀਜ਼ ਤੋਂ ਲੋਕ ਸੀ ਜਿਹੜੇ ਉਹ ਪਰੇਸ਼ਾਨ ਆ। ਲੋਕ ਪਰੇਸ਼ਾਨ ਹੋਣ ਕਰਕੇ ਉਹ ਦੁਬਾਰਾ ਸਿੰਘਾਂ ਦੇ ਕੋਲੇ ਗਏ ਨੇ ਤੇ ਜਿਹੜਾ ਜਿਹਨੇ ਵੀ ਆਪਣੇ ਬਚਾਅ ਪੱਖ ਦੇ ਵਾਸਤੇ ਕੁਝ ਕੀਤਾ ਤੇ ਉਸ ਤੋਂ ਬਾਅਦ ਪ੍ਰਸ਼ਾਸਨ ਆ ਗਿਆ ਤੇ ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ ਉਹਨਾਂ ਨੇ ਹੋਟਲ ਵਾਲਿਆਂ ਨੇ ਜਿਹੜਾ ਉਹ ਆਪਣਾ ਰਿਵਾਲਵਰ ਕੱਢਿਆ ਤੇ ਇਹਨਾਂ ਸਿੰਘਾਂ ਤੇ ਤਾਣਿਆ। ਪਰ ਇੱਕ ਪਾਸੇ ਪ੍ਰਸ਼ਾਸਨ ਜਿਹੜਾ ਉਹ ਬਿਆਨ ਦੇ ਰਿਹਾ ਸੀ ਵੀ ਅਸੀਂ ਤਾਂ ਜੀ ਦੂਸਰਾ ਇਹਨਾਂ ਨੇ ਰਿਵਾਲਵਰ ਖੋਹ ਲਿਆ। ਜੇ ਰਿਵਾਲਵਰ ਅੰਦਰ ਖੋਹ ਲਿਆ ਗਿਆ ਸੀ ਤਾਂ ਫਿਰ ਦੁਬਾਰਾ ਉਹਦੇ ਕੋਲੇ ਰਿਵਾਲਵਰ ਕਿੱਥੋਂ ਆਇਆ? ਜਾਂ ਤਾਂ ਉਹਦੇ ਕੋਲੇ ਦੋ ਨੇ ਵੀ ਇੱਕ ਲਾਇਸੈਂਸੀ ਹੋ ਸਕਦਾ, ਇੱਕ ਨਜਾਇਜ਼ ਹੋ ਸਕਦਾ, ਤੇ ਜਾਂ ਫਿਰ ਉਹਦੇ ਕੋਲੋਂ ਇਹ ਤਫਤੀਸ਼ ਕੀਤੀ ਜਾਵੇ ਵੀ ਉਹ ਰਿਵਾਲਵਰ ਦੁਬਾਰਾ ਕਿੱਥੋਂ ਆਇਆ। ਤੇ ਉਹ ਜਿਹੜਾ ਰਿਵਾਲਵਰ ਉਹ ਸਿੰਘਾਂ ਤੇ ਪਾਇਆ ਗਿਆ, ਅਸੀਂ ਉਸ ਚੀਜ਼ ਦੀ ਵੀ ਮੰਗ ਕੀਤੀ ਆ ਵੀ ਇਹਦੀ ਜਿਹੜੀ ਪੂਰੀ ਪੂਰੀ ਇਨਕੁਆਇਰੀ ਆ ਜਿਹੜੀ ਆ ਉਹ ਕੀਤੀ ਜਾਵੇ। ਤੇ ਜਿਹੜਾ ਪਹਿਲਾਂ 3 ਵਾਰੀ ਬੰਦ ਹੋਇਆ ਤਾਂ ਕਿਉਂ ਹੋਇਆ, ਜੇ ਦੁਬਾਰਾ ਓਪਨ ਹੋਇਆ ਤਾਂ ਇਹ ਕਿਹਨੇ ਓਪਨ ਕਰਵਾਇਆ ਤੇ ਕੌਣ ਇਹਦੇ ਵਿੱਚ ਜਿਹੜਾ ਇਹਦੇ ਪਿੱਛੇ ਕਿਹਦਾ ਹੱਥ ਹੈ। ਬਾਕੀ ਜਿਹੜਾ ਬਾਣੇ ਦੀ ਗੱਲ ਆ ਸਿੰਘਾਂ ਦੇ, ਕੱਲ੍ਹ ਇਹਨਾਂ ਨੇ ਬਾਣੇ ਨਾਲ ਵੀ ਖਿੱਚ ਧੂਹ ਹੋਈ ਆ, ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਕਿਉਂਕਿ ਜਦੋਂ ਵੀ ਕੋਈ ਨਿਹੰਗ ਸਿੰਘ ਬਾਣਾ ਪਾਉਂਦਾ ਹੈ ਤਾਂ ਉਹ ਕੇਵਲ ਤੋਂ ਕੇਵਲ ਆਪਣਾ ਦਲ ਪੰਥ ਦੇ ਵਿੱਚ ਜਾਂਦਾ ਹੈ, ਦਲ ਪੰਥ ਦੇ ਵਿੱਚ ਉਹਨੂੰ ਬਾਣਾ ਪਵਾਇਆ ਜਾਂਦਾ ਹੈ। ਬਾਣਾ ਪਵਾ ਕੇ ਹਰ ਇੱਕ ਨਿਹੰਗ ਸਿੰਘ ਨੂੰ ਇੱਕ ਲਾਇਸੈਂਸ ਜਾਰੀ ਕੀਤਾ ਜਾਂਦਾ ਹੈ, ਜਿਹੜਾ ਕਿ ਲਾਇਸੈਂਸ ਜਾਰੀ ਕੀਤਾ ਜਾਂਦਾ, ਜੇ ਅਸੀਂ ਕੋਈ ਜਥੇਦਾਰ ਲਾਉਂਦੇ ਹਾਂ ਤਾਂ ਉਹਨੂੰ ਬਕਾਇਦਾ ਲੈਟਰ ਪੈਡ ਦਿੱਤੀ ਜਾਂਦੀ ਹੈ। ਜਦੋਂ ਪ੍ਰਸ਼ਾਸਨ ਨੇ ਉਹਨਾਂ ਨੂੰ ਫੜ ਲਿਆ ਸੀ ਜਾਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਗ੍ਰਿਫਤਾਰੀ ਕਰ ਲਈ ਸੀ, ਤਾਂ ਪ੍ਰਸ਼ਾਸਨ ਨੂੰ ਚਾਹੀਦਾ ਸੀ ਵੀ ਉਹਨਾਂ ਦੇ ਜਿਹੜੇ ਆਪਣਾ ਜਿਹਨੇ ਉਹਨਾਂ ਨੂੰ ਲਾਇਸੈਂਸ ਦਿੱਤਾ ਹੈ ਜਾਂ ਜਿਹਨੇ ਲੈਟਰ ਪੈਡ ਦਿੱਤੀ ਹੈ ਉਹਨੂੰ ਫੋਨ ਕਰਦੇ, ਉਹਨੂੰ ਪੁੱਛਦੇ ਜੀ ਆਹ ਤੁਹਾਡੇ ਸਿੰਘ ਨੇ, ਆਹ ਕਾਰਵਾਈ ਹੈ, ਦੱਸੋ ਇਹਨਾਂ ਤੇ ਕੀ ਕੀਤਾ ਜਾਵੇ। ਅਸੀਂ ਇਹ ਦਲ ਪੰਥ ਵੱਲੋਂ ਆਉਂਦੇ, ਆ ਕੇ ਅਸੀਂ ਸਿੰਘਾਂ ਨਾਲ ਰਾਬਤਾ ਕਾਇਮ ਕਰਦੇ, ਅਸੀਂ ਦੇਖਦੇ ਜੇਕਰ ਉਹ ਸਿੰਘਾਂ ਨੇ ਗਲਤੀ ਕੀਤੀ ਸੀ ਤਾਂ ਅਸੀਂ ਆਪਣੇ ਦਲ ਪੰਥ ਵੱਲੋਂ ਜਿਹੜੀ ਆਪਣੇ ਤੌਰ ਤੇ ਜਿਹੜੀ ਸਾਡੀ ਬਣਦੀਆਂ ਕਾਰਵਾਈ ਆ ਅਸੀਂ ਆਪਣੇ ਦਲ ਪੰਥ ਵੱਲੋਂ ਵੀ ਕਰਦੇ ਤੇ ਪ੍ਰਸ਼ਾਸਨ ਨੂੰ ਵੀ ਅਸੀਂ ਕਹਿੰਦੇ ਤੁਸੀਂ ਕਾਰਵਾਈ ਕਰੋ।
ਪਰ ਜੋ ਹੋਇਆ ਹੈ ਉਹ ਬਿਲਕੁਲ ਗਲਤ ਹੋਇਆ ਹੈ। ਅੱਗੇ ਤੋਂ ਜੇ ਕੋਈ ਬਾਣੇ ਨੂੰ ਹੱਥ ਪਾਉਂਦਾ, ਕਿਉਂਕਿ ਪ੍ਰਸ਼ਾਸਨ ਗਿਆ, ਪੁਲਿਸ ਗਈ ਆ, ਉਹਨਾਂ ਨੇ ਉਹਨਾਂ ਦੀ ਰਿਸਟ ਪਾ ਲਈ, ਗੱਲ ਵੱਖਰੀ ਆ, ਪਰ ਜਿਹੜੇ ਸਿਵਲ ਬੰਦੇ ਨੇ, ਜਿਹੜੇ ਮੋਨੇ ਘੋਨੇ ਬੰਦੇ ਨੇ, ਉਹ ਸਿੰਘਾਂ ਤੇ ਰਿਵਾਲਵਰ ਤਾਣਦੇ ਆ, ਉਹ ਅਸਲਾ ਲੈ ਕੇ ਉਹਨਾਂ ਦੇ ਦਾਲੇ ਹੁੰਦੇ ਆ, ਸਿੰਘਾਂ ਦੇ ਗਲ ਦੇ ਵਿੱਚ ਹੱਥ ਪਾਉਂਦੇ ਆ। ਉਹਨਾਂ ਨੂੰ ਕਿਹਨੇ ਅਥਾਰਟੀ ਦਿੱਤੀ ਆ? ਉਹਨਾਂ ਨੇ ਕਿਉਂ ਹੱਥ ਪਾਇਆ? ਕਿਉਂਕਿ ਉਹਨਾਂ ਤੇ ਵੀ ਬਣਦਾ ਜਿਹੜਾ ਪਰਚਾ ਹੈ ਉਹ ਕੀਤਾ ਜਾਵੇ, ਇਹ ਨਹੀਂ ਵੀ ਇਕੱਲੇ ਸਿੰਘਾਂ ਤੇ ਪਰਚਾ ਕੀਤਾ ਜਾਵੇ।